ਗੁਰੂ ਕੀਆਂ ਪੈੜਾਂ ਇਸ YouTube channel ਦੇ ਉੱਤੇ ਆਪ ਸਾਰੀਆਂ ਸੰਗਤਾਂ ਨੂੰ ਇਹ ਜਿੱਥੇ ਤੱਕ ਵੀ ਮੈਸੇਜ ਜਾ ਰਿਹਾ ਹੈ, ਤੁਸੀਂ ਜੁੜ ਰਹੇ ਹੋ। ਸੋ ਅੱਜ ਇੱਕ ਮਸਲਾ ਜਿਹੜਾ ਸਾਹਮਣੇ ਆਇਆ, ਜਲੰਧਰ ਦੇ ਵਿੱਚ ਕਿਸੇ ਪਾਸਟਰ ਦੇ ਵੱਲੋਂ ਗਰੀਬ ਪਰਿਵਾਰ ਦੇ ਨਾਲ ਪੈਂਤੀ ਲੱਖ ਰੁਪਏ ਦੀ ਠੱਗੀ ਮਾਰੀ ਗਈ ਆ, ਜਿਸ ਦੇ ਵਿੱਚ ਭਾਨੇ ਸਿੱਧੂ ਨੇ ਜਾ ਕੇ ਆਪਣੀ ਐਂਟਰੀ ਕੀਤੀ ਆ ਤੇ ਉਸ ਗਰੀਬ ਪਰਿਵਾਰ ਨੂੰ ਉਹ ਪੈਂਤੀ ਲੱਖ ਰੁਪਈਆ ਜਿਹੜਾ ਵਾਪਸ ਦਿਵਾਉਣ ਦੀ ਗੱਲ ਕੀਤੀ ਹੈ। ਤੇ ਉਸ ਦੇ ਇਸ ਗਰੀਬ ਪਰਿਵਾਰ ਦੇ ਨਾਲ ਲਏ ਸਟੈਂਡ ਦੇ ਉੱਤੇ ਜਿਹੜੇ ਉੱਥੋਂ ਦੇ ਕੁਛ ਲੋਕਾਂ ਵੱਲੋਂ ਜਿਹੜੇ ਆਪਣੇ ਆਪ ਨੂੰ ਉਹਨਾਂ ਪਾਸਟਰਾਂ ਪਾਸਟਰ ਕਹਿੰਦੇ ਨੇ ਜਾਂ ਪਾਸਟਰਾਂ ਦੇ ਨਾਲ ਜੁੜੇ ਹੋਏ ਦੱਸਦੇ ਨੇ, ਈਸਾਈਅਤ ਦੇ ਨਾਲ ਜੁੜੇ ਹੋਏ, ਤੇ ਉਹਨਾਂ ਵੱਲੋਂ ਕੁਛ ਬੇਤੁਕੀਆਂ ਗੱਲਾਂ ਕੀਤੀਆਂ ਗਈਆਂ ਨੇ ਭਾਨੇ ਸਿੱਧੂ ਦੇ ਖਿਲਾਫ।
ਨਾ ਕੁਝ ਬੰਦਾ ਆ,
ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਕਾਲਾ ਬੂਲਾ ਜੁੜ ਚੁੱਕੇ ਨੇ।
ਉਹ ਆਪਾਂ ਹਰਮਿੰਦਰ ਸਿੰਘ,
ਸੋ ਅਗਲੀ ਗੱਲਬਾਤ ਤੁਹਾਡੇ ਨਾਲ ਗੁਰਪ੍ਰੀਤ ਸਿੰਘ ਕਾਲਾ ਬੂਲਾ ਕਰਨਗੇ ਜੀ। ਆਓ, ਸਵਾਗਤ ਹੈ ਜੀ, ਧੰਨਵਾਦ ਤੁਹਾਡਾ।
ਧੰਨਵਾਦ ਵੀਰ ਜੀ ਬਹੁਤ ਬਹੁਤ, ਜਿਹੜਾ ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਿਆ ਹੈ।
ਨਾ ਤੂੰ ਬੁੱਢੀ ਆ।
ਤੇ ਆਪਾਂ ਪਹਿਲਾਂ ਉਹ ਵੀਡੀਓ ਦਿਖਾ ਦਈਏ ਜਿਹਦੇ ਵਿੱਚ ਉਹਨਾਂ ਨੇ ਕੁਝ ਬੇਤੁਕੀਆਂ ਜਿਹੜੀਆਂ ਗੱਲਾਂ ਬੋਲੀਆਂ ਨੇ ਭਾਨੇ।
ਹਾਂ, ਉਹ ਦਿਖਾ ਦਿਓ, ਚਲਾ ਦਿਓ ਕੇਰਾਂ ਲਾਈਵ ਹੀ ਚਲਾ ਦਿਓ ਇਦਾਂ ਹੀ।
ਹਾਂ, ਆਪਾਂ ਉਹ ਤੇ ਗੱਲਬਾਤ ਕਰਾਂਗੇ ਜੀ ਬਾਅਦ।
ਮੈਨੂੰ ਤਾਂ ਵਿਚਲਾ ਜਿਹਾ ਮੇਲ ਲੱਗਦਾ ਸੀ। ਤੂੰ ਇਸ ਫੇਮਸ ਬੰਦਿਆਂ ਵਾਸਤੇ, ਤੂੰ ਫੇਮ ਭਾਲਣ ਲਈ ਉਹ ਕਿੱਡੀ ਦੂਰੋਂ ਆਣ ਕੇ ਜਲੰਧਰ ਵਿੱਚ ਫਾਹ ਲੈ ਰਿਹਾ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਕੰਬਣ ਵਾਲੀ ਆ, ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ।
ਬੰਦਾ ਜਾਂ ਬੁੜੀ ਹੈ ਕਿ ਕਿਸੇ ਨੂੰ ਐਵੇਂ ਜਿਹੜੇ ਬੇਵਕੂਫ ਕਿਸਮ ਦੇ ਬੰਦੇ ਨੇ ਉਹੀ ਇਹ ਬੇਤੁਕੀਆਂ ਗੱਲਾਂ ਕਰਦੇ ਨੇ।
ਹੂੰ
ਫਿਰ ਉਹਨਾਂ ਨੇ ਜਿਹੜੇ ਲਫ਼ਜ਼ ਵਰਤੇ ਨੇ ਵੀ ਇਹ ਜਿਹੜੀ ਜੀਸੂ ਕੌਮ ਆ, ਦੇਖੋ ਤੁਸੀਂ ਵੀ ਗੁਰਬਾਣੀ ਪੜ੍ਹਦੇ ਹੋ, ਜਾਣਦੇ ਹੋ, ਜੀਸੂ ਕੋਈ ਕੌਮ ਹੀ ਨਹੀਂ ਹੋਈ, ਈਸਾਈ ਕੌਮ ਹੋਈ ਹੈ।
ਹੂੰ ਬਿਲਕੁਲ। ਹਾਂ, ਈਸਾਈ ਮੱਤ ਆ ਬਿਲਕੁਲ ਜੀ।
ਜੀਸੂ ਈਸਾਈ ਮਤ ਹੋਇਆ, ਆਪਾਂ ਕੌਮ ਕਹਿ ਗਏ ਤੇ ਬਾਕੀ ਕੌਮ ਮੰਨ ਲਏ ਕੋਈ ਵੱਖੋ ਵੱਖਰੀ, ਚਲੋ ਆਪਾਂ ਕੋਈ
ਹੂੰ। ਹਾਂ, ਕੌਮ ਹੀ ਕੌਮ ਕਹਿ ਸਕਦੇ ਹਾਂ ਆਪਾਂ, ਈਸਾਈ ਕੌਮ ਹੈ ਉਹ। ਜਿਵੇਂ ਹਿੰਦੂ ਕੌਮ ਹੈ, ਬੁੱਧ ਕੌਮ ਹੈ, ਜੈਨੀ ਕੌਮ ਹੈ, ਵੀ ਉਹ ਜੈਨੀ ਮੱਤ ਵਾਲੇ ਨਾਲ ਜਿਹੜੇ ਮੱਤ ਨਾਲ ਸੰਬੰਧਿਤ ਲੋਕ ਹੁੰਦੇ ਨੇ ਉਹਨਾਂ ਨੂੰ ਉਹ ਕੌਮ ਦਾ ਹਿੱਸਾ ਕਿਹਾ ਜਾਂਦਾ ਹੈਗਾ।
ਹਾਂ ਸਿੱਖ ਕੌਮ ਆਪਾਂ, ਹਾਂ, ਤੇ ਬਾਕੀ ਉਹਨਾਂ ਨੇ ਜੀਸੂ ਮੀਸੀ ਦੀ ਗੱਲ ਕੀਤੀ ਆ, ਨਾ ਕਿ ਜੀਸੂ ਕਹਿਣ ਲੱਗੇ ਕਿ ਸਿਸਟਮ ਹੈ ਜਿਹੜਾ ਆਪਣੇ ਉਸ ਸਮੇਂ ਦੇ ਵਿੱਚ ਹੱਕ ਸੱਚ ਲਈ ਲੜ ਰਿਹਾ ਸੀ।
ਜੀ। ਹੂੰ।
ਤੇ ਇਹਨਾਂ ਨੇ ਜਿਹੜੇ ਡਰਾਮੇ ਸ਼ੁਰੂ ਕੀਤੇ, ਠੱਗੀਆਂ ਮਾਰੀਆਂ, ਇਹ ਤਾਂ ਕਿਤੇ ਆਉਂਦੇ ਹੀ ਨਹੀਂ ਵੀ ਤੁਸੀਂ ਪੈਂਤੀ ਚਾਲੀ ਚਾਲੀ ਲੱਖ ਦੀਆਂ ਠੱਗੀਆਂ ਮਾਰ ਕੇ ਤੇ ਬਾਅਦ ਵਿੱਚ ਇੱਕ ਜਿਹੜਾ ਧਰਮ ਦਾ ਮਸਲੇ ਨੂੰ ਮੂਹਰੇ ਕਰਕੇ ਆਪਣੀ ਜਿਹੜੀ ਬੁਰਾਈ ਆ ਉਹ ਛੁਪਾਉਣ ਦੀ ਕੋਸ਼ਿਸ਼ ਕਰੋ।
ਹੂੰ।
ਜੇ ਮੁੱਦੇ ਤੇ ਕੋਈ ਬੋਲਿਆ ਤਾਂ ਉਹਦਾ ਜਿਹੜਾ ਸਾਥ ਦੇਣ ਦੀ ਗੱਲ ਕਰਨ ਦੇ ਨਾਲ ਵੀ ਆਪਾਂ ਤੁਹਾਡਾ ਸਾਥ ਦੇਵਾਂਗੇ, ਬੰਦਾ ਕਿਸੇ ਵੀ ਕੌਮ ਦਾ ਹੋਵੇ, ਮਾੜੇ ਚੰਗੇ ਹਰੇਕ ਕੌਮ 'ਚ ਨੇ। ਜੇ ਆਪਾਂ ਸਿੱਖ ਕੌਮ ਦੀ ਗੱਲ ਕਰੀਏ, ਹਿੰਦੂ ਕੌਮ ਦੀ ਗੱਲ ਕਰੀਏ, ਜਿੰਨੀਆਂ ਵੀ ਕੌਮਾਂ ਨੇ ਚੰਗੇ ਬੰਦੇ ਵੀ ਨੇ ਤੇ ਮਾੜੇ ਬੰਦੇ ਵੀ ਨੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਆਪਾਂ ਉਹਨਾਂ ਦਾ ਸਾਥ ਦੇਣਾ ਸੀ, ਜਦ ਕਿ ਇਹਨਾਂ ਨੇ ਮੂਹਰੇ ਹੋ ਕੇ ਕਹਿਣਾ ਸੀਗਾ ਵੀ ਭਾਨੇ ਤੇ ਬਹੁਤ ਵਧੀਆ ਕਰਿਆ, ਇਹ ਸਾਡੀ ਕੌਮ ਨੂੰ ਪਛਾੜ ਰਹੇ ਨੇ ਇਹੋ ਜਿਹੇ ਲੋਕ ਜਿਹੜੇ ਸਾਡੇ ਕੌਮ ਨੂੰ ਪਿੱਛੇ ਸਿੱਟ ਰਹੇ ਨੇ, ਜਿਹੜੀਆਂ ਠੱਗੀਆਂ ਮਾਰਦੇ ਨੇ, ਆਹ ਦੇਖ ਅਸੀਂ ਤੇਰਾ ਸਾਥ ਦਿੰਦੇ ਹਾਂ, ਤੂੰ ਇਹੋ ਜਿਹੇ ਲੋਕਾਂ ਦੇ ਜਿਹੜੇ ਪਰਦੇ ਫਾਸ ਕਰ।
ਹੂੰ।
ਇਹ ਕਹਿਣ ਦੀ ਬਜਾਏ ਵੀ ਅਸੀਂ ਤੇਰੀ ਧੌਣ ਤੇ ਗੋਡਾ ਰੱਖਾਂਗੇ, ਇਹ ਸਾਡੀ ਕੌਮ ਹੈ, ਇਹ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ।
ਹੂੰ, ਬਿਲਕੁਲ। ਹੂੰ। <clears throat> ਪਹਿਲਾਂ ਬੜਿਆਂ ਨੇ ਵੀ ਜ਼ੋਰ ਲਾਇਆ, ਏਜੰਟਾਂ ਏਜੁੰਟਾਂ ਨੇ ਬਥੇਰਾ ਜ਼ੋਰ ਲਾਇਆ ਵੀ ਭਾਨੇ ਦੀ ਧੌਣ ਤੇ ਗੋਡਾ ਰੱਖ ਲਾਂਗੇ, ਪਰ ਉਹ ਭਾਨਾ ਸਿੱਧੂ ਆ।
ਬਿਲਕੁਲ, ਕਿਉਂਕਿ ਜਿਹੜਾ ਸੱਚ ਤੇ ਚੱਲਦਾ ਨਾ ਵੀਰੇ।
ਉਹ ਗੁਰੂਆਂ ਦੀ ਧਰਤੀ ਦਾ ਜੰਮ ਵਾਲਾ ਤੇ ਸੱਚ ਤੇ ਚੱਲਣ ਵਾਲਾ ਤੇ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈਣ ਵਾਲਾ ਉਹ ਬੰਦਾ। ਤੇ ਉਹ ਜਣਾ ਜਣੇ ਖਣੇ ਲੱਲੀ ਛੱਲੀ ਆਏ ਧੌਣ ਤੇ ਗੋਡਾ ਰੱਖਣ ਲੱਗ ਗਈ, ਬਸ ਫਿਰ ਤਾਂ ਜਿਉਣਾ ਮੁਸ਼ਕਲ ਕਰ ਦੇਣਗੇ ਤਾਂ ਲੋਕਾਂ ਦਾ।
ਬਿਲਕੁਲ। ਬਿਲ- ਬਿਲਕੁਲ ਜੀ ਬਿਲਕੁਲ। ਇਹਨਾਂ ਨੇ ਧੌਣ ਤੇ ਇਹ ਪਤਾ ਕੀ ਹੈ, ਇਹ ਪੈਸੇ ਦੇ ਜ਼ੋਰ ਤੇ ਹਰੇਕ ਚੀਜ਼ ਚਲਾਉਂਦੇ ਨੇ।
ਹੂੰ। ਹਾਂ।
ਸਾਡੇ ਕੋਲੇ ਪੈਸਾ ਅਸੀਂ ਸਰਕਾਰਾਂ ਨੂੰ ਦੇ ਦਿਆਂਗੇ, ਅਸੀਂ ਚੰਗੇ ਵਕੀਲ ਕਰ ਲਾਂਗੇ, ਅਸੀਂ ਫਲਾਨੇ ਨੂੰ ਦੇ ਦਿਆਂਗੇ ਧਮਕੀ, ਕਿਉਂਕਿ ਜਿਹੜਾ ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲਾ ਨਾ ਬੰਦਾ,
ਹੂੰ।
ਉਹ ਕਦੇ ਝੁਕਿਆ ਨਹੀਂ ਕਰਦਾ, ਨਾ ਉਹ ਕਦੇ ਦਬਿਆ ਕਰਦਾ।
ਬਿਲਕੁਲ ਸਹੀ ਗੱਲ ਹੈ ਇਹ ਤਾਂ।
ਹੂੰ। ਇਹ ਧੌਣ ਤੇ ਗੋਡਾ ਰੱਖਣਾ, ਇਹ ਤੂੰ ਕੌਮ ਦੀ ਗੱਲ ਕਰਦਾ ਤੇ ਸਾਡੀ ਕੌਮ ਬਾਰੇ ਜ਼ਰੂਰ ਪੁੱਛ ਲਈ, ਹਰੀ ਸਿੰਘ ਨਲੂਏ ਬਾਰੇ ਦੇਖ ਲਈ, ਜਨਰਲ ਜੋਰਾਵਰ ਸਿੰਘ ਬਾਰੇ ਪੜ੍ਹ ਲਈ ਜਿਹੜਾ।
ਪਤਾ ਹੀ ਹੈ ਇਹਨਾਂ ਨੂੰ, ਇਹਨਾਂ ਨੂੰ ਪਤਾ ਹੀ ਹੈ, ਇਹ ਸਭ ਕੁਛ ਜਾਣਦੇ ਨੇ, ਇੱਥੋਂ ਦੇ ਜੰਮਪਲ ਨੇ ਲੋਕ, ਤੇ ਇਸੇ ਹੀ ਠੀਕ ਹੈ ਵੀ ਸਿੱਖੀ ਦੇ ਵਿੱਚ ਹੀ ਇਹਨਾਂ ਨੇ ਆਪਣਾ ਸਾਹ ਲਿਆ ਤੇ ਅੱਜ ਇਹੀ ਸਿੱਖਾਂ ਚੋਂ ਪਾਸੇ ਨਿਕਲ, ਚਲੋ ਆਪਣਾ ਆਪਣਾ ਮਨ ਆ, ਕੋਈ ਬੰਦਾ ਆਪਣੇ ਵਿਚਾਰਾਂ ਦੀ ਆਜ਼ਾਦੀ ਹੈ, ਕੋਈ ਕਿਤੇ ਵੀ ਜਾ ਸਕਦਾ, ਸਾਨੂੰ ਕੋਈ ਕਿਸੇ ਨੂੰ ਇਤਰਾਜ਼ ਨਹੀਂ, ਪਰ ਤੇ ਇਹ ਗੱਲਾਂ ਇਹਨਾਂ ਨੂੰ ਕਰਨੀਆਂ ਵੈਸੇ ਸ਼ੋਭਾ ਨਹੀਂ ਦਿੰਦੀਆਂ ਇਹ।
ਇਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਭਾਨਾ ਇਕੱਲਾ ਹੀ ਸਮਝਦੇ ਨੇ ਵੀ ਭਾਨਾ ਇਕੱਲਾ ਹੀ ਹੈ, ਇਹਨਾਂ ਨਾਲ ਲੋਕ ਜਿਹੜੇ ਜੁੜੇ ਨੇ ਨਾ, ਜਿਹੜੀ ਸਿੱਖ ਕੌਮ ਉਹਦੇ ਨਾਲ ਜੁੜੀ ਆ, ਕਿਉਂਕਿ ਜਿਹੜੀਆਂ ਉਹ ਗੱਲਾਂ ਕਰਦਾ ਨਾ, ਉਹ ਤਾਂ ਸਾਡੇ ਜਥੇਦਾਰਾਂ ਨੂੰ ਕਰਨੀਆਂ ਚਾਹੀਦੀਆਂ ਸੀ, ਸਾਡੇ ਕੌਮ ਦੇ ਆਗੂਆਂ ਨੂੰ ਕਰਨੀਆਂ ਚਾਹੀਦੀਆਂ ਸੀ ਜਿਹੜੀਆਂ ਗੱਲਾਂ ਉਹ ਭਾਨਾ ਸੀ।
ਹਾਂ। ਹੂੰ। ਨਹੀਂ ਨਹੀਂ, ਉਹਨਾਂ ਨੂੰ ਤਾਂ ਲੈ, ਉਹ ਜਥੇਦਾਰਾਂ ਨੂੰ ਤਾਂ ਜੇ ਬੇਲ ਮਿਲੂਗੀ ਚੱਪਲਾਂ ਚੋਂ ਨਿਕਲਣ ਦੀ ਫੇਰ ਹੀ ਗੱਲ ਕਰਨਗੇ ਨਾ ਉਹ।
ਮਾਫੀਆ। ਬਿਲਕੁਲ।
ਜਣਾ ਖਣਾ ਉੱਠ ਕੇ ਜਥੇਦਾਰਾਂ ਤੇ ਟਿੱਪਣੀ ਕਰਨ ਲੱਗ ਪਿਆ ਅੱਜ, ਤੇ ਉਹ ਇਹਨਾਂ ਨੇ ਵਕਾਰ ਥੱਲੇ ਨੀਵਾਂ ਸਿੱਟਿਆ ਨਾ ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ, ਪੰਜਾਹ ਸਾਲਾਂ ਦੇ ਵਿੱਚ।
ਹਾਂ, ਇਹਨਾਂ ਨੇ ਜੋ ਸਿੱਖ ਕੌਮ ਦਾ ਘਾਣ ਕੀਤਾ, ਕਦੇ ਮਾਫੀ ਦੇਤੀ, ਕਦੇ ਸੜਤੀ, ਕਦੇ ਮੰਗ ਲਈ, ਕਦੇ ਸੜਤੀ, ਇਹ ਗੱਲਾਂ ਜਿਹੜੀਆਂ।
ਪੰਥਕਾਂ ਨੇ। ਹਾਂ, ਤੇ ਜੇ ਉਹ ਆਮ ਇੱਕ ਕਾਮਨ ਬੰਦਾ ਆ ਕੇ ਜਾਂ ਇੱਕ ਆਮ ਸਮਾਜ ਦੇ ਵਿੱਚੋਂ ਉੱਠ ਕੇ ਬੰਦਾ ਆ ਕੇ ਇਹਨਾਂ ਬੁਰਾਈਆਂ ਦੇ ਖਿਲਾਫ ਲੜਦਾ, ਉਹ ਤੇ ਕੰਮ ਹੀ ਜਥੇਦਾਰਾਂ ਦਾ ਸੀ, ਸਾਡੀ ਕੌਮ ਦੇ ਜਿਹੜੇ ਆਗੂ ਸੀ ਉਹਨਾਂ ਦਾ ਕੰਮ ਸੀ ਇਹ ਤੇ।
ਬਿਲਕੁਲ। ਇਹ ਜਿਹੜੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਵੀ ਆਪਾਂ ਦੋ ਚਾਰ ਮਿੰਟਾਂ 'ਚ ਹੀ ਨਿਮੇੜ ਦਈਏ ਵੀ ਭਾਨਾ ਇਕੱਲਾ ਨਹੀਂ, ਧੌਣ ਤੇ ਗੋਡਾ ਰੱਖਣ ਆਵੋਗੇ ਤੇ ਧੌਣਾਂ ਲਹਿ ਵੀ ਸਕਦੀਆਂ ਨੇ, ਇਹ ਵੀ ਜ਼ਰੂਰ ਯਾਦ ਰੱਖਿਓ, ਕਿਉਂਕਿ ਇਹ ਜਿਹੜੀ ਕੌਮ ਤੁਸੀਂ ਗੱਲ ਕਰਦੇ ਹੋ ਤੇ ਇਹ ਕੌਮ ਇਹ ਸਿੱਖਾਂ ਦੀ ਹੈ, ਜਿਹਨੂੰ ਅਬਦਾਲੀ ਵੀ ਮੁੜ ਮੁੜ ਦੇਖਦਾ ਸੀ, ਜਿਹੜਾ ਬਰਨਾਲੇ ਦੀ ਧਰਤੀ ਤੇ ਆ ਕੇ ਕਹਿੰਦਾ ਸੀ ਸਿੱਖਾਂ ਨਾਲ ਸੰਧੀ ਕਰਵਾ ਦਿਓ, ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਨੇ।
ਹਾਂ ਹਾਂ, ਬਿਲਕੁਲ। ਹਾਂ, ਬਿਲਕੁਲ। ਹਾਂ
ਮੈਂ ਮਕਾਉਂਦਾ ਥੱਕ ਗਿਆ ਪਰ ਇਹ ਲੜਦੇ ਨਹੀਂ ਥੱਕੇ, ਬਾਈ ਬਾਈ ਫੱਟ ਸਰੀਰ ਤੇ ਖਾ ਕੇ ਵੀ ਲੜੀ ਜਾਂਦੇ ਨੇ, ਇਹਨੂੰ ਪਤਾ ਨਹੀਂ ਹਜੇ ਜੇ ਧੌਣ ਤੇ ਗੋਡੇ ਦੀ ਗੱਲ ਕਰਦੇ ਹੋ ਨਾ।
ਹਾਂ, ਬਿਲਕੁਲ। ਇਹ ਇਹ ਉਸੇ ਧਰਤੀ ਦਾ ਵਾਰਸ ਹੈ, ਉਸੇ ਧਰਤੀ ਦਾ ਜੰਮਪਲ ਹੈ ਇਹ ਭਾਨਾ ਸਿੱਧੂ ਕਹੇ, ਇਹ ਦੱਸਣ ਵਾਲਾ ਇਹਨਾਂ ਨੂੰ ਮਾੜਾ ਜਿਹਾ।
ਹਾਂ, ਇਹਨਾਂ ਨੂੰ ਹਜੇ ਪਤਾ ਨਹੀਂ ਵੀ ਇਹ ਧੌਣ ਤੇ ਗੋਡਾ ਰੱਖਣਾ ਤਾਂ ਬਹੁਤ ਦੂਰ ਦੀ ਗੱਲ ਆ, ਤੁਸੀਂ ਝਾਕ ਕੇ ਵੀ ਦੇਖਿਓ, ਫਿਰ ਦੱਸਾਂਗੇ ਵੀ ਕੀ ਭਾਅ ਵਿਕਦੀ ਹੈ।
ਹਾਂ, ਨਹੀਂ ਨਾਲੇ ਗੱਲ ਕਰਨੀ ਹੈ, ਤੁਸੀਂ ਗੱਲ ਚੰਗੀ ਕਰੋ ਨਾ ਵੀ ਹਾਂ ਭਾਈ ਅਸੀਂ ਤੂੰ ਭਾਨੇ ਸਿੱਧੂ ਤੈਨੂੰ ਬਰਨਾਲੇ ਤੋਂ ਇੱਥੇ ਜਲੰਧਰ ਤੱਕ ਆਉਣ ਦੀ ਲੋੜ ਨਹੀਂ, ਇਹ ਮਸਲਾ ਅਸੀਂ ਹੱਲ ਕਰਾਂਗੇ, ਅਸੀਂ ਬਿਲਕੁਲ ਸੱਚ ਸੁੱਚ ਤੇ ਪਹਿਰਾ ਦੇਣ ਵਾਲੇ ਲੋਕ ਹਾਂ।
ਹਾਂ। ਹੂੰ ਇਹ
ਇਹ ਇਹ ਗੱਲ ਕਹਿੰਦੇ, ਉਲਟਾ ਇਹ ਆਪਣੇ ਆਪ ਨੂੰ ਸਹੀ ਕਰਨ ਲੱਗੇ ਹੋਏ ਨੇ ਵੀ ਅਸੀਂ ਸਹੀ ਹਾਂ ਜੀ।
ਹਾਂ, ਇਹ ਧਰਮ ਦਾ ਮਸਲਾ ਬਣਾ ਰਹੇ ਨੇ।
ਇੱਕ ਇੱਕ ਚੋਰੀ ਉੱਤੋਂ ਸੀਨਾ ਚੋਰੀ।
ਇਹ ਹਾਂ, ਇਹ ਉਹਦੀ ਠੱਗੀ ਛਪਾਉਣ ਦੇ ਲਈ ਆਪਣਾ ਧਰਮ ਦਾ ਮਸਲਾ ਬਣਾ ਰਹੇ ਨੇ, ਦੇਖੋ ਕਿੱਡਾ
ਹੂੰ ਹੂੰ ਹੂੰ।
ਗਿਰੀ ਹੋਈ ਗੱਲ ਹੈ ਇਹ।
ਬਿਲਕੁਲ ਬਿਲਕੁਲ।
ਬਾਕੀ ਉਹਨਾਂ ਤੱਕ ਆਪਣਾ ਮੈਸੇਜ ਪਹੁੰਚ ਜਾਣਾ, ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਵੀ ਫਿਰ।
ਹਾਂ, ਨਹੀਂ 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 ਨਹੀਂ, ਬਿਲਕੁਲ ਜ਼ਰੂਰੀ ਹੈ ਕਿ ਇੱਦਾਂ ਦੇ ਜਿਹੜੇ ਮਸਲੇ ਨੇ ਵੀ ਉਹਨਾਂ ਉੱਤੇ ਬੋਲੀਏ ਆਪਾਂ ਵੱਧ ਤੋਂ ਵੱਧ, ਜਿਹੜੇ ਹੋਰ ਪੰਜਾਬੀ ਨੇ, ਪ੍ਰਚਾਰਕ ਨੇ ਜਾਂ ਆਗੂ ਨੇ, ਸੰਸਥਾਵਾਂ ਵਾਲੇ ਨੇ, ਐਨ ਜੀ ਓ ਵਾਲੇ ਨੇ, ਜਿਹੜੇ ਹੱਕ ਸੱਚ ਦੀ ਗੱਲ ਕਰਦੇ ਨੇ, ਇਹਨਾਂ ਠੱਗੀਆਂ ਦੇ, ਲੁੱਟਾਂ ਖੋਹਾਂ ਦੇ ਖਿਲਾਫ ਮਾਰੇ ਹੋਏ ਨੇ ਜਾਂ ਆਵਾਜ਼ ਉਠਾਉਂਦੇ ਨੇ, ਉਹ ਵੀ ਜ਼ਰੂਰ ਇਸ ਗੱਲ ਤੇ ਹਰ ਇੱਕ ਦੇ ਨਾਲ ਸਾਥ ਦਿਆ ਕਰੋ। ਇਹ ਨਹੀਂ ਵੀ ਇਕੱਲਾ ਇਕੱਲਾ ਵੀ ਆਪੋ ਆਪਣੀ ਗੱਲ ਹੋ ਗਈ ਤੇ ਬਹਿ ਗਏ, ਤੇ ਇਹ ਦੂਜੇ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਜ਼ਰੂਰ ਹੈ ਵੀ ਇਹ ਸਾਨੂੰ ਸਾਰਿਆਂ ਨੂੰ ਚਾਹੀਦਾ।
ਜ਼ਰੂਰ।
ਜਿਸ ਤਰ੍ਹਾਂ ਆਪਾਂ ਅ, ਮਿਸਲਾਂ ਬਾਰੇ ਸੁਣਦੇ ਰਹੇ ਹਾਂ ਵੀ ਜਦੋਂ ਕੋਈ ਬਾਹਰੀ ਹਮਲਾਵਰ ਆਉਂਦਾ ਸੀ, ਉਦੋਂ ਫਿਰ ਉਹ ਨਾਅਰਾ ਲਾਉਂਦੇ ਸੀ ਵੀ ਰਲ ਮਿਲ ਖੜ੍ਹ ਤੁਰ ਪੰਥ ਬਚਾਓ।
ਹਾਂ। ਹਾਂ, ਪੰਥ ਬਚਾਓ, ਬਿਲਕੁਲ।
ਮਿਸਲ ਵੰਡ ਹਾਂ, ਇਸੇ ਤਰ੍ਹਾਂ ਆਪਾਂ ਵਿਖਾ
ਦੇਖੋ ਇਹ ਤਾਂ ਆਪਣੇ ਆਪਣੇ ਦੇਖੋ ਘਰਾਂ 'ਚ ਵੀ ਪੰਜ ਜੀਅ ਨੇ, ਉਹ ਵੀ ਇੱਕ ਨਹੀਂ ਹੁੰਦੇ, ਪਰ ਜਦੋਂ ਘਰ ਦੇ ਉੱਤੇ ਕੋਈ ਆਫਤ ਆ ਜਾਵੇ, ਬਿਪਤਾ ਪੈ ਜਾਵੇ, ਘਰ ਦੇ ਕਿਸੇ ਜੀਅ ਤੇ ਆਫਤ ਆ ਜਾਵੇ, ਸਾਰੇ ਅੱਡੋ ਅੱਡ ਬੈਠੇ ਧੀਆਂ ਪੁੱਤ ਵੀ ਇਕੱਠੇ ਹੋ ਜਾਂਦੇ ਨੇ, ਨਾਲ ਖੜ੍ਹ ਜਾਂਦੇ ਨੇ।
ਹੂੰ, ਬਿਲਕੁਲ।
ਤੇ ਸਾਡਾ ਤੇ ਫਰਜ਼ ਹੀ ਬਣਦਾ ਨਾ ਕਿ ਇੱਦਾਂ ਇਹ ਧੌਣਾਂ ਤੇ ਗੋਡਾ ਰੱਖਣ ਦੀਆਂ ਗੱਲਾਂ ਕਰਦੇ ਆ, ਕੱਲ੍ਹ ਨੂੰ ਕਿਸੇ ਦੀ ਵੀ ਧੌਣ ਹੋ ਸਕਦੀ ਹੈ, ਇਕੱਲਾ ਭਾਨਾ ਸਿੱਧੂ ਥੋੜ੍ਹੀ ਹੈ।
ਸਾਡਾ ਇਹ ਬਿਲਕੁਲ। ਹਾਂ, ਇਹ ਇਹ ਠੱਗੀਆਂ ਮਾਰਨ ਵਾਲਿਆਂ ਦਾ ਮਹਿਕਮਾ ਵੱਡਾ ਹੈ, ਇਹਨਾਂ ਨੂੰ ਐਂ ਵੀ ਅਸੀਂ ਇਸ ਤਰ੍ਹਾਂ
ਹਾਂ, ਬਿਲਕੁਲ, ਇਹ ਤਾਂ ਹੈ। ਇਹ ਇਹਨਾਂ ਦੀ ਕੁਆਂਟਿਟੀ ਵੱਧ ਆ ਨਾ ਇਹਨਾਂ ਦੀ।
ਹਾਂ, ਇਹਨਾਂ ਨੂੰ ਐ ਇਸ ਤਰ੍ਹਾਂ ਨਹੀਂ ਡਰਦੇ, ਇਹ ਬਹੁਤ ਨਾਲ ਨੇ, ਇਕੱਲਾ ਭਾਨਾ ਨਹੀਂ, ਭਾਨੇ ਨਾਲ ਬਹੁਤ ਬਾਹਾਂ ਖੜੀਆਂ ਨੇ ਜਿਹੜੇ ਭਾਨੇ ਲਈ ਮਰ ਮਿਟਣ ਲਈ ਤਿਆਰ ਨੇ।
ਹਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ, ਆਪਣੇ ਬਰਨਾਲੇ ਜ਼ਿਲ੍ਹੇ ਦੀ ਸ਼ਾਨ ਹੈ ਭਾਨਾ ਸਿੱਧੂ, ਤੇ ਐਵੇਂ ਕੋਈ ਕਿਵੇਂ ਧੌਣ ਤੇ ਗੋਡਾ ਰੱਖ ਜੂ।
ਹੂੰ, ਬਿਲਕੁਲ।
ਤੇ ਭਾਨੇ ਸਿੱਧੂ ਦੇ ਨਾਲ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਖੜ੍ਹੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਾਹਰੋਂ ਵੀ ਹਰ ਥਾਂ ਦੇ ਉੱਤੋਂ ਲੋਕ ਜੁੜੇ ਹੋਏ ਨੇ, ਕਿਉਂਕਿ ਉਹ ਹੱਕ ਸੱਚ ਦੀ ਗੱਲ ਕਰਦਾ ਤੇ ਉਹਦੇ ਨਾਲ ਖੜ੍ਹਨਾ ਬਣਦਾ ਵੀ ਹੈ। ਇਹ ਚੰਗੀ ਗੱਲ ਹੈ।
ਬਣਦਾ ਬਣਦਾ ਅਪੀਲ ਕਰਦੇ ਹਾਂ, ਚਲੋ ਮੌਕਾ ਮਿਲਿਆ ਫਿਰ ਗੱਲਬਾਤ ਕਰਾਂਗੇ।
ਹੂੰ। ਹਾਂ, ਧੰਨਵਾਦ ਜੀ ਬਹੁਤ ਬਹੁਤ ਗੁਰਪ੍ਰੀਤ ਸਿੰਘ ਕਾਲਾ ਬੂਲਾ ਜੀ ਤੁਹਾਡਾ, ਕਿ ਤੁਸੀਂ ਬਹੁਤ ਭਾਨਾ ਸਿੱਧੂ ਦੇ ਨਾਲ ਵੀ ਰਹਿੰਦੇ ਹੋਗੇ ਤੇ ਉਹਨਾਂ ਨਾਲ ਵਿਚਰਦੇ ਹੋ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਜ਼ਰੂਰੀ ਸੀ ਇਹ ਗੱਲ ਬਣਦੀ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚੇਗਾ।
ਬਹੁਤ ਬਹੁਤ
ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਜਲੰਧਰ ਵਾਲਿਆਂ ਤੱਕ ਇਹ ਜ਼ਰੂਰ ਮੈਸੇਜ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।